ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਅੱਜ 21 ਜੁਲਾਈ 2025 ਨੂੰ ਦਿਨੇ 12 ਵਜੇ ਸੱਤਲੁਜ ਦਰਿਆ ਵਿੱਚ ਹੈੱਡ ਵਰਕਸ ਰੋਪੜ ਵਿਖੇ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ ਹਾਂ, ਕਿਉਂਕਿ ਬਰਸਾਤ ਦਾ ਮੌਸਮ ਹੈ ਅਤੇ ਮੀਂਹ ਵੀ ਰੁਕ ਰੁਕ ਕੇ ਕਈ ਥਾਵਾਂ ਤੇ ਪੈ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ Satluj Dariya Head Works Ropar ਵਿਖੇ ਪਾਣੀ ਦੀ ਤਾਜ਼ਾ ਸਥਿਤੀ। ਪਾਣੀ ਦਾ ਰੰਗ ਦੇਖੋ, ਗੰਧਲਾ ਤਾਂ ਹੈ ਪਰ ਕਾਫੀ ਸਾਫ਼ ਆ। ਜਦੋਂ ਪਿੱਛੇ ਪਹਾੜੀ ਏਰੀਏ ਦੇ ਵਿੱਚ ਮੀਂਹ ਪੈਂਦੇ ਨੇ ਤੇ ਲਾਲ ਰੰਗ ਦੀ ਮਿੱਟੀ ਘੁਲ ਕੇ ਵਿੱਚ ਆ ਜਾਂਦੀ ਆ, ਉਹਦੇ ਨਾਲ ਪਾਣੀ ਦਾ ਰੰਗ ਵੀ ਲਾਲ ਹੋ ਜਾਂਦਾ। ਇਹ ਆਮ ਤੌਰ ਤੇ ਜੋ ਸਰਸਾ ਨਦੀ ਦਾ ਪਾਣੀ ਆ, ਉਹਦਾ ਪਾਣੀ ਬਹੁਤ ਲਾਲ ਹੁੰਦਾ, ਮਿੱਟੀ ਲਾਲ ਰੰਗ ਦੀ ਘੁਲ ਕੇ ਆਉਂਦੀ ਆ। ਜਿਹਦੇ ਉਹਦਾ ਪਾਣੀ ਵੱਧ ਆਉਂਦਾ ਸਤਲੁਜ ਦੇ ਵਿੱਚ ਤੇ ਫਿਰ ਸਤਲੁਜ ਦਾ ਪਾਣੀ ਵੀ ਲਾਲ ਰੰਗ ਦਾ ਹੋ ਜਾਂਦਾ। ਇਹ ਦੇਖ ਸਕਦੇ ਹੋ ਤੁਸੀਂ, ਗੇਟਾਂ ਦੇ ਥੱਲਿਓਂ ਪਾਣੀ ਜਾ ਰਿਹਾ। ਇਹ ਨੇ ਜੀ ਗੇਟ, ਗੇਟਾਂ ਦੇ ਉੱਪਰ ਘਾਹ ਫੂਸ ਉੱਗਿਆ ਹੋਇਆ। ਇਹ ਦੇਖ ਸਕਦੇ ਹੋ ਤੁਸੀਂ ਸੱਤਲੁਜ ਦਰਿਆ ਦੀ ਅੱਜ ਪਾਣੀ ਦੀ ਤਾਜ਼ਾ ਸਥਿਤੀ। ਅੱਜ 21 ਜੁਲਾਈ 2025 ਦਿਨ ਦੇ 12 ਵਜੇ ਦੀ ਇਹ ਸਥਿਤੀ ਆ। ਸਾਹਮਣੇ ਦੇਖ ਸਕਦੇ ਹੋ ਪਾਣੀ ਕੰਟਰੋਲ ਕੀਤਾ ਹੋਇਆ, ਕਿੰਨਾ ਪਾਣੀ ਅੱਗੇ ਛੱਡਿਆ ਮੈਂ ਉਹ ਵੀ ਦਿਖਾਵਾਂਗਾ। ਸਮੁੱਚੀ ਪੋਜੀਸ਼ਨ ਅੱਜ ਦਿਖਾ ਰਿਹਾ। ਇਹ ਜੋ ਨਹਿਰ ਸਰਹਿੰਦ ਦੀ ਸਾਈਡ ਤੇ ਛੋਟੇ ਗੇਟ ਨੇ, ਉਹ ਦੇਖ ਸਕਦੇ ਹੋ ਤੁਸੀਂ, ਇਹ ਅੱਜ ਵੀ ਬੰਦ ਨੇ। ਤੇ ਥੱਲੇ ਦੇਖੋ ਪਾਣੀ ਦਾ ਰੰਗ ਥੋੜਾ ਗੰਧਲਾ ਜ਼ਿਆਦਾ ਦਿਖਦਾ, ਕਿਉਂਕਿ ਇੱਥੇ ਮਿੱਟੀ ਲਾਲ ਰੰਗ ਦੀ ਥੱਲੇ ਜੰਮੀ ਹੋਈ ਆ। ਵੈਸੇ ਸਾਹਮਣੇ ਤੁਸੀਂ ਦੇਖੋਗੇ ਦਰਿਆ ਦੇ ਵਿੱਚ ਜੋ ਪਾਣੀ ਆ, ਉਹਦਾ ਰੰਗ ਇਹਦੇ ਨਾਲੋਂ ਬਹੁਤ ਸਾਫ਼ ਆ, ਕਿਉਂਕਿ ਇੱਥੇ ਥੱਲੇ ਮਿੱਟੀ ਜੰਮੀ ਹੋਈ ਆ ਔਰ ਪਾਣੀ ਅੱਗੇ ਜਾ ਨਹੀਂ ਰਿਹਾ, ਗੇਟ ਬੰਦ ਆ ਤੇ ਥੱਲੇ ਜੋ ਮਿੱਟੀ ਜੰਮੀ ਆ ਉਹ ਹੀ ਦਿਖ ਰਹੀ ਆ, ਹਲਕੀ ਜਿਹੀ ਤਹਿ ਆ ਪਾਣੀ ਦੀ ਉੱਪਰ। ਇਹ ਆ ਜੀ ਅੱਜ ਹੈੱਡ ਵਰਕਸ ਰੋਪੜ ਵਿਖੇ ਸੱਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਜਿੱਧਰ ਨੂੰ ਪਾਣੀ ਜਾ ਰਿਹਾ, ਕਿੰਨਾ ਪਾਣੀ ਛੱਡਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਕਿਉਂਕਿ ਪਾਣੀ ਕੰਟਰੋਲ ਕਰਕੇ ਨਹਿਰਾਂ ਦੇ ਵਿੱਚ ਛੱਡਣ ਤੋਂ ਬਾਅਦ ਕੰਟਰੋਲ ਕਰਕੇ ਅੱਗੇ ਛੱਡਿਆ ਜਾਂਦਾ ਪਾਣੀ। ਇਹ ਦੇਖੋ ਜਿੱਧਰ ਨੂੰ ਪਾਣੀ ਜਾ ਰਿਹਾ, ਇਹ ਰੋਪੜ ਸਾਈਡ ਤੇ ਦੇਖੋ ਇੱਧਰ ਗੇਟ ਬੰਦ ਪਏ ਨੇ, ਕਿਉਂਕਿ ਇੱਧਰ ਛੋਟੇ ਗੇਟ ਨੇ ਜੋ ਪਹਿਲੇ ਦਿਖਾ ਕੇ ਹਟਿਆ ਤੁਹਾਨੂੰ। ਉਸ ਤੋਂ ਅੱਗੇ ਮੈਂ ਜ਼ੂਮ ਕਰਕੇ ਦਿਖਾ ਰਿਹਾ। ਦੇਖੋ ਕਾਫੀ ਗੇਟ ਖੋਲ੍ਹੇ ਨੇ ਅੱਗੇ ਪਾਣੀ ਦੇ। ਇਹ ਮੈਂ ਨੇੜੇ ਜਾ ਕੇ ਵੀ ਦਿਖਾਉਣਾ, ਪੁਲ ਦੇ ਉੱਪਰ ਜਾ ਕੇ ਨੇੜੇ ਜਾ ਕੇ ਮੈਂ ਸਾਰੀ ਪੋਜੀਸ਼ਨ ਇਹ ਦਿਖਾਉਣਾ, ਕਿੰਨੇ ਗੇਟ ਖੁੱਲ੍ਹੇ ਨੇ, ਕਿੱਦਾਂ ਪਾਣੀ ਜਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਪਾਣੀ ਜਾ ਰਿਹਾ। ਸੈਂਟਰ ਦੇ ਵਿੱਚ ਉੱਚੀ ਮਿੱਟੀ ਆ, ਘਾਹ ਫੂਸ ਉੱਗਿਆ ਔਰ ਸਾਈਡਾਂ ਤੇ ਹੀ ਸੱਤਲੁਜ ਦਰਿਆ ਵਗਦਾ, ਅੱਗੇ ਜੋ ਪਾਣੀ ਜਾਂਦਾ। ਇਹ ਦੇਖੋ ਇੱਥੋਂ ਗੇਟ ਖੋਲ੍ਹੇ ਹੋਏ ਨੇ, ਮੈਂ ਉੱਪਰ ਪੁਲ ਤੇ ਜਾ ਕੇ ਨਜ਼ਦੀਕ ਤੋਂ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਗੇਟ ਖੁੱਲ੍ਹੇ ਨੇ ਜੀ ਇੱਥੇ ਆ, ਅੱਗੇ ਫਿਰ ਇੱਕ ਗੇਟ ਬੰਦ ਆ, ਦੇਖ ਰਹੇ ਹੋ ਤੁਸੀਂ ਇੱਥੇ ਕਾਲੇ ਜਿਹੇ ਨਿਸ਼ਾਨ ਆ। ਇੱਕ ਗੇਟ ਬੰਦ ਆ, ਉਸ ਤੋਂ ਅੱਗੇ ਫੇਰ ਗੇਟ ਖੁੱਲ੍ਹਾ। ਪਾਣੀ ਦੇਖੋ ਪੂਰੀ ਸਪੀਡ ਦੇ ਨਾਲ ਜਾ ਰਿਹਾ, ਕਿੱਦਾਂ ਛੱਲਾਂ ਮਾਰਦਾ ਪਾਣੀ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਅੱਗੇ ਇੱਕ ਗੇਟ ਬੰਦ ਸੀ, ਉਸ ਤੋਂ ਅੱਗੇ ਫਿਰ ਗੇਟ ਖੁੱਲ੍ਹਾ। ਇਸ ਤੋਂ ਅੱਗੇ ਫਿਰ ਦਿਖਾਉਣਾ, ਕਿਉਂਕਿ ਪੂਰਾ ਮੈਂ ਉੱਪਰ ਜਾ ਕੇ ਨਜ਼ਦੀਕ ਜਾ ਕੇ ਦਿਖਾ ਰਿਹਾ। ਅੱਜ ਮੀਂਹ ਕਣੀ ਵੀ ਹੋ ਰਹੀ ਹੈ ਹਲਕੀ ਹਲਕੀ, ਹਲਕਾ ਜਿਹਾ ਮੈਂ ਭਿੱਜ ਰਿਹਾ। ਇਹ ਦੇਖੋ ਇਹ ਫੇਰ ਕਾਫੀ ਗੇਟ ਅੱਗੇ ਖੁੱਲ੍ਹੇ ਨੇ, ਇਹ 4-5 ਗੇਟ ਫਿਰ ਲਗਾਤਾਰ ਹੀ ਇਹ ਖੁੱਲ੍ਹੇ ਨੇ। ਦੇਖੋ ਪਾਣੀ ਕਿੰਨੀ ਸਪੀਡ ਦੇ ਨਾਲ ਅੱਗੇ ਜਾ ਰਿਹਾ, ਸਾਹਮਣੇ ਪਾਣੀ ਦੀ ਪੋਜੀਸ਼ਨ ਵੀ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਅੱਜ ਹੈੱਡ ਵਰਕਸ ਰੋਪੜ ਵਿਖੇ ਸੱਤਲੁਜ ਦਰਿਆ ਤੋਂ ਪਾਣੀ ਕਿੰਨਾ ਅੱਗੇ ਛੱਡਿਆ ਗਿਆ, ਸਾਹਮਣੇ ਦੇਖੋ ਬਹੁਤ ਸਪੀਡ ਦੇ ਨਾਲ ਪਾਣੀ ਜਾ ਰਿਹਾ। ਕਾਫੀ ਗੇਟ ਖੁੱਲ੍ਹੇ ਨੇ ਅੱਜ ਪਹਿਲੇ ਦੇ ਮੁਕਾਬਲੇ। ਇਸ ਤੋਂ ਅੱਗੇ ਜਾ ਕੇ ਮੈਂ ਦਿਖਾ ਰਿਹਾ, ਦੇਖੋ ਨਾਲ ਨਾਲ ਮੈਂ ਅੱਗੇ ਜਾ ਰਿਹਾ। ਦੇਖੋ ਇਹ ਦੇਖੋ ਗੇਟ ਖੁੱਲ੍ਹੇ ਨੇ, ਪਾਣੀ ਦੇਖੋ ਪੂਰੀ ਸਪੀਡ ਦੇ ਨਾਲ ਜਾ ਰਿਹਾ ਔਰ ਪਾਣੀ ਦਾ ਰੰਗ ਵੀ ਕਾਫੀ ਸਾਫ਼ ਆ। ਅੱਗੇ ਫਿਰ ਗੇਟ ਕੁਝ ਬੰਦ ਨੇ, ਇਹ ਮੈਂ ਇੱਥੋਂ ਤੁਹਾਨੂੰ ਜ਼ੂਮ ਕਰਕੇ ਦਿਖਾਊਂਗਾ। ਉਹ ਦੇਖੋ ਉਸ ਤੋਂ ਅੱਗੇ ਫਿਰ ਗੇਟ ਖੁੱਲ੍ਹੇ ਨੇ, ਦੇਖ ਸਕਦੇ ਹੋ ਤੁਸੀਂ, ਫਿਰ ਅੱਗੇ ਦੋ ਗੇਟ ਖੁੱਲ੍ਹੇ ਨੇ। ਇਹ ਆ ਜੀ ਅੱਜ ਸੱਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਇਹ ਦੇਖੋ ਜਿਹੜਾ ਅੱਗੇ ਪਾਣੀ ਜਾ ਰਿਹਾ, ਇਹ ਪੋਜੀਸ਼ਨ ਆ ਜੀ ਪਾਣੀ ਦੀ ਅੱਗੇ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਜਾ ਰਿਹਾ, ਕਿੱਦਾਂ ਦਾ ਲੈਵਲ ਆ। ਪਹਿਲਾਂ ਦੇ ਮੁਕਾਬਲੇ ਅੱਜ ਗੇਟ ਵੀ ਕਾਫੀ ਖੁੱਲ੍ਹੇ ਨੇ, ਪਾਣੀ ਵੱਧ ਜਾ ਰਿਹਾ ਅੱਗੇ। ਇਹ ਮੀਂਹ ਦਾ ਪਾਣੀ ਆ ਰਿਹਾ ਕਿ ਜਾਂ ਨੰਗਲ ਡੈਮ ਤੋਂ ਖੋਲ੍ਹਿਆ ਹੋਇਆ। ਇਹ ਨੇ ਜੀ ਨਹਿਰ ਸਰਹਿੰਦ ਦੇ ਗੇਟ, ਸਾਹਮਣੇ ਦੇਖ ਸਕਦੇ ਹੋ ਪੋਜੀਸ਼ਨ। ਇਹ ਟੋਟਲੀ ਗੇਟ ਨਹਿਰ ਸਰਹਿੰਦ ਦੇ ਖੁੱਲ੍ਹੇ ਨੇ, ਪੂਰੀ ਭਰ ਕੇ ਨਹਿਰ ਜਾ ਰਹੀ ਹੈ। ਮੀਂਹ ਦੇਖੋ ਹਲਕਾ ਹਲਕਾ ਛਿੱਟ ਕਣੀ ਹੋ ਰਹੀ ਆ, ਭਿੱਜ ਰਿਹਾ ਮੈਂ ਹਲਕਾ ਜਿਹਾ, ਮੀਂਹ ਪੈ ਰਿਹਾ ਲਗਾਤਾਰ ਪਰ ਬਹੁਤ ਹਲਕਾ। ਰੋਪੜ ਦੇ ਵਿੱਚ ਖੁੱਲ੍ਹ ਕੇ ਮੀਂਹ ਨਹੀਂ ਪਿਆ ਕੋਈ ਵੀ, ਹਲਕੇ ਮੀਂਹ ਪਏ ਨੇ, ਅੱਜ ਵੀ ਹਲਕਾ ਜਿਹਾ ਪੈ ਰਿਹਾ। ਇਹ ਹੈ ਜੀ ਨਹਿਰ ਸਰਹਿੰਦ ਦੀ ਤਾਜ਼ਾ ਸਥਿਤੀ। ਇਹ ਤੁਹਾਨੂੰ ਦਿਖਾਇਆ ਜੀ ਅੱਜ ਹੈੱਡ ਵਰਕਸ ਰੋਪੜ ਤੋਂ ਸੱਤਲੁਜ ਦਰਿਆ ਦਾ ਤਾਜ਼ਾ ਹਾਲ, ਅੱਜ 21 ਜੁਲਾਈ 2025 ਦਿਨੇ 12 ਵਜੇ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ, ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।